ਜਿਹੜਾ ਆ ਕੇ ਸ੍ਰੀ ਦਰਬਾਰ ਸਾਹਿਬ ਤੇ ਹਿੰਮਤ ਰੱਖ ਰਿਹਾ ਗੋਲੀ ਚਲਾਉਣ ਦੀ, ਤੁਸੀਂ ਉਹਨੂੰ ਮੰਨਦੇ ਹੋ ਕਿ ਉਹ ਖਾਲਿਸਤਾਨੀ ਹੋ ਸਕਦਾ? ਮੈਂ ਤੁਹਾਨੂੰ ਐਂਟੀ ਨੈਸ਼ਨਲ, ISI ਦਾ ਏਜੰਟ, ਪਾਕਿਸਤਾਨ ਦਾ ਏਜੰਟ ਮੰਨਦਾ। ਮੈਂ ਉਹਨੂੰ ਗੁਰੂ ਦਾ ਸਿੱਖ ਨਹੀਂ ਮੰਨਦਾ ਜੀ। ਜਿਹੜਾ ਆ ਕੇ ਗੁਰੂ ਘਰ ਆ ਕੇ ਪਿਸਤੌਲਾਂ ਕੱਢ ਕੇ ਅਟੈਕ ਸ਼ੁਰੂ ਕਰਦੇ, ਤੁਸੀਂ ਉਹਨੂੰ ਗੁਰੂ ਦਾ ਸਿੱਖ ਮੰਨਦੇ? ਅਸੀਂ ਆਪ ਦੀ ਸੇਵਾ ਜਾਰੀ ਰੱਖਾਂਗੇ। ਸਾਨੂੰ ਜਿਹਨੂੰ ਜਿੱਥੇ ਠੋਕਣਾ, ਜੀ ਸਦਕੇ ਠੋਕਿਓ, ਸਾਨੂੰ ਇਸ ਗੱਲ ਦਾ ਹੀ ਮਾਣ ਹੋਊ ਕਿ ਅਸੀਂ ਗੁਰੂ ਦੀ ਸੇਵਾ ਕਰਦੇ ਚਲੇ ਗਏ। ਮਗਰ ਸੇਵਾ ਤੋਂ ਕੋਈ ਵੀ ਸ਼੍ਰੋਮਣੀ ਅਕਾਲੀ ਦਲ ਦਾ ਜੋ ਸਾਨੂੰ ਲੱਗੀ ਆ, ਅਸੀਂ ਉਹਦੇ ਤੋਂ ਪਿੱਛੇ ਹਟਣ ਵਾਲੇ ਨਹੀਂ ਆ। ਆਪ ਦੀ ਸੇਵਾ ਗੁਰੂ ਦੀ ਕਿਰਪਾ ਨਾਲ, ਗੁਰੂ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਕੇ ਕਹਿੰਦੇ ਆ ਕਿ ਗੁਰੂ ਸਾਹਿਬ ਕਿਰਪਾ ਬਖਸ਼ਿਸ਼ ਕਰਨ, ਸਾਡੇ ਤੋਂ ਇਹ ਸੇਵਾ ਸਹੀ ਤਰੀਕੇ ਨਾਲ, ਪੂਰੀ ਸ਼ਰਧਾ ਨਾਲ, ਪੂਰੇ ਸਤਿਕਾਰ ਨਾਲ ਔਰ ਇਹ ਸੇਵਾ ਸਾਡੇ ਤੋਂ ਲੈ ਲੈਣ। ਇਹ ਤਾਂ ਮੈਂ ਧੰਨਵਾਦੀ ਆ ਉਹ ਸਿਕਿਉਰਿਟੀ ਅਫਸਰ ਦਾ, ਜਸਬੀਰ ਸਿੰਘ ਦਾ, ਜਿਹਨੇ ਮੌਕੇ ਤੇ ਹਿੰਮਤ ਵਿਖਾਈ, ਜਜ਼ਬਾ ਵਿਖਾਇਆ, ਜੋਸ਼ ਵਿਖਾਇਆ, ਗੁਰੂ ਨੇ ਉੱਤੇ ਕਿਰਪਾ ਕੀਤੀ। ਨਹੀਂ ਤਾਂ ਫੈਰ ਤਾਂ ਸਿੱਧਾ ਵੱਜਿਆ ਸੀ, ਜੇ ਉਹ ਨਾ ਹੱਥ ਮਾਰਦਾ ਉਹ ਤਗੜਾ ਹੋ ਕੇ। ਆਪ ਦੀ ਜਾਨ ਦੀ ਜ਼ੀਰੋ ਪਰਵਾਹ ਕਰਦਿਆਂ ਹੋਇਆਂ, ਆਪਣੀ ਜਾਨ ਤੇ ਖੇਡਦਿਆਂ ਉਹਨੇ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਤੇ ਹੋਰ ਜਿਹੜੇ ਇੱਥੇ ਨਤਮਸਤਕ ਹੋਣ ਆਏ ਸਨ ਸ਼ਰਧਾਲੂ, ਉਹਨਾਂ ਨੂੰ ਬਚਾਇਆ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਗੁਰੂ ਨਾਨਕ ਨਾਮ ਲੇਵਾ ਸੰਗਤ ਤੋਂ, ਸ੍ਰੀ ਗੁਰੂ ਰਾਮਦਾਸ ਮਹਾਰਾਜ ਦੀ ਪਵਿੱਤਰ ਧਰਤੀ ਤੇ ਜਿੱਥੇ ਸਰਬੱਤ ਦੇ ਭਲੇ ਦੀ ਅਰਦਾਸ ਕਰਨ ਵਾਸਤੇ ਸੰਗਤ ਆਉਂਦੀ ਆ, ਉਸ ਗੁਰੂ ਦੇ ਸਿੱਖ ਦਾ, ਉਸ ਅੰਮ੍ਰਿਤਧਾਰੀ ਵੀਰ ਦਾ ਕੋਟਨ ਕੋਟ ਧੰਨਵਾਦ ਕਰਦੇ ਆ।